ਸਰਕਾਰ ਨੇ ਤਾਂ ਬਥੇਰਾ ਕੁਝ ਕੀਤਾ ਜੀ ਨਵੀਂ ਨੇ। ਪਹਿਲੇ ਕਣਕ ਬੰਦ ਕਰਾਈ ਜੇ ਗਰੀਬਾਂ ਦੀ, ਤੇ ਨਸ਼ਾ ਘਰ ਘਰ ਹੁਣ ਉਹਨਾਂ ਨੇ ਸਸਤਾ ਕਰਤਾ ਯਾਰ, ਅੱਗੇ ਪੰਜ ਸੌ ਦਾ ਸੀ, ਹੁਣ ਦੋ ਸੌ ਦਾ ਹੋ ਗਿਆ ਜੀ।
ਪਹਿਲਾਂ ਤਾਂ ਦੁਨੀਆ ਦੀ ਜਿਹੜੀ ਲਹਿਰ ਸੀ ਨਾ, ਉਹ ਚੱਲ ਗਈ ਯਾਰ ਹੋਈ ਆ। ਉਹ ਆਂਦੇ ਸੀ ਵੀ ਝਾੜੂ ਹੀ ਝਾੜੂ, ਜੋ ਬੱਚੇ ਬੱਚੇ ਦੇ ਮੂੰਹ ਹੋਈ, ਹੁਣ ਨਹੀਂ ਗਾ ਉਹ ਗੱਲ ਰਹਿ ਗਈ।
ਪਹਿਲਾਂ ਨਹੀਂ ਦੱਸਣਾ, ਜਿਹੜਾ ਜਿੱਤੇਗਾ ਸੀ ਉਧਰ।
ਐਮਪੀ ਚਾਹੀਦਾ ਵਾ ਇਹੋ ਕਾਂਗਰਸੀ ਬਣ ਗਿਆ ਇੱਕ।
ਐ ਵਾਲੀ ਤੇ ਝਾੜੂ ਜਿੱਤੂਗਾ ਜੀ।
ਪਾਰਟੀਆਂ ਤੇ ਬਥੇਰੀਆਂ ਵੇਖ ਲੀਆਂ, ਬਣਾਇਆ ਤੇ ਕਿਸੇ ਨੇ ਨਹੀਂ ਕੋਈ ਸਾਡਾ।
ਮਹਾਰਾਜ, ਫਰਕ ਪਿਆ ਤੇ ਤਾਂ ਹੀ ਪਤਾ ਲੱਗੇਗਾ ਨਾ ਸਾਡਾ ਕੋਈ ਕੰਮ ਹੋਵੇ ਤੇ।
ਵੋਟਾਂ ਦਾ ਸਰ ਮਾਹੌਲ ਠੀਕ ਹੀ ਹੈ, ਜੋ ਅੱਗੇ ਚੱਲਦਾ ਉਹੀ ਚੱਲਣ ਡਿਆ ਵਾ। ਇਸ ਵਕਤ ਸ਼ੈਰੀ ਕਲਸੀ ਹੋਰਾਂ ਦਾ ਜ਼ੋਰ ਜੀ ਇੱਥੇ।
ਅੱਛਾ।
ਇਹਨਾਂ ਦਾ ਕਾਫੀ ਪ੍ਰਚਾਰ ਹੋਣ ਡਿਆ ਵਾ।
ਠੀਕ ਹੈ।
ਚਲੋ ਬੰਦਾ ਚੰਗਾ ਵਾ।
ਅੱਛਾ।
ਵੇਖਾਂਗੇ।
ਕੰਮ ਕਰ ਐਮਐਲਏ?
ਹਾਂਜੀ।
ਐਮਐਲਏ ਇੱਥੋਂ ਦਾ ਕਰਦਾ ਕੰਮ ਕਰ ਮੈਂ ਕਿਹਾ?
ਹਾਂਜੀ ਹਾਂਜੀ, ਐਮਐਲਏ ਇੱਥੋਂ ਦਾ ਸ਼ੈਰੀ ਕਲਸੀ। ਚਲੋ ਹੁਣ ਲੋਕਲ ਹੈ।
ਅੱਛਾ।
ਬਥੇਰਾ ਪ੍ਰਚਾਰ ਹੋਣ ਡਿਆ ਉਹਨਾਂ ਦਾ ਇੱਥੇ।
ਸਰਕਾਰ ਨੇ ਕੀਤਾ ਕੁਝ ਦੋ ਸਾਲਾਂ 'ਚ ਨਵੀਂ ਨੇ?
ਨਹੀਂ, ਸਰਕਾਰ ਨੇ ਤਾਂ ਬਥੇਰਾ ਕੁਝ ਕੀਤਾ ਜੀ ਨਵੀਂ ਨੇ।
ਅੱਛਾ।
ਇਹਨਾਂ ਨੇ ਪੈਂਦਰ ਹੀ ਪਹਿਲੇ ਕਣਕ ਬੰਦ ਕਰਾਈ ਜੇ ਗਰੀਬਾਂ ਦੀ, ਤੇ ਨਸ਼ਾ ਘਰ ਘਰ ਹੁਣ ਉਹਨਾਂ ਨੇ ਸਸਤਾ ਕਰਤਾ ਯਾਰ, ਅੱਗੇ ਪੰਜ ਸੌ ਦਾ ਸੀ, ਹੁਣ ਦੋ ਸੌ ਦਾ ਹੋ ਗਿਆ ਜੀ।
ਕਿਹਨੇ ਕਰਤਾ?
ਸਰਕਾਰਾਂ ਨੇ ਕੀਤਾ ਜੀ, ਸਰਕਾਰਾਂ ਹੀ ਕਰਨ ਡੀਆਂ, ਹੋਰ ਕੌਣ ਕਰਨ ਡਿਆ?
ਇਹ ਬਦਲਾਅ ਹੈ ਫਿਰ?
ਹਾਂਜੀ।
ਇਹ ਕੋਈ ਬਦਲਾਅ ਹੈ?
ਬਦਲਾਅ ਆ, ਉਹ ਵੇਖੋ ਬਥੇਰਾ ਜੀ, ਕਣਕ ਬੰਦ ਕਰਤੀ, ਉਹ- ਉਹ ਦੋ ਚਾਰ ਮੌਤਾਂ ਰੋਜ਼ ਦੀਆਂ ਹੋਣ ਡੀਆਂ, ਹੋਰ ਕਿੰਨਾ ਕੁ ਬਦਲਾਅ ਚਾਹੀਦਾ ਨੂੰ ਜੀ? ਬਥੇਰਾ ਬਦਲਾਅ ਹੋਣ ਡਿਆ। ਬਾਕੀ ਭਾਈ ਹੋਰ ਕੋ ਪੁੱਛੋ, ਇਹ ਮੇਰੇ ਨਾਲ ਜ਼ਿਆਦਾ ਜਾਣਦੇ।
ਸੁਖਜਿੰਦਰ ਰੰਧਾਵਾ ਖੜੇ ਆ ਇੱਥੋਂ ਹੁਣ ਵੋਟਾਂ ਦੇ ਵਿੱਚ ਨਾਲੇ।
ਹਾਂਜੀ ਹਾਂਜੀ, ਉਹ ਰੰਧਾਵਾ ਸਾਹਿਬ ਤੇ ਕਾਂਗਰਸ ਵੱਲੋਂ ਖਲੋਤੇ ਨੇ ਮੇਰੇ ਖਿਆਲ।
ਉਹਨਾਂ ਦਾ ਕੀ ਮਾਹੌਲ ਹੈ ਇੱਧਰ?
ਉਹਨਾਂ ਦਾ ਵੀ ਬਥੇਰਾ ਮਾਹੌਲ ਜੀ, ਰੈਲੀਆਂ ਰੂਲੀਆਂ ਕਰਨ ਡੇ, ਉਹ ਵੀ ਪ੍ਰਚਾਰ ਕਰਨ ਡੇ।
ਐਮਪੀ ਕੌਣ ਜਿੱਤਣਾ ਚਾਹੀਦਾ ਗੁਰਦਾਸਪੁਰ ਚੋਂ?
ਜੀ ਐਮਪੀ ਤੇ ਅਸੀਂ ਕਹਿੰਦੇ ਕੋਈ ਚੰਗਾ ਬੰਦਾ ਆਏ, ਜਿਹੜਾ ਵੀ ਕੋਈ ਆਏ, ਨਸ਼ਾ ਬੰਦ ਹੋਣਾ ਚਾਹੀਦਾ।
ਅੱਛਾ।
ਤੇ ਗਰੀਬਾਂ ਦੀ ਕੋਈ ਮਦਦ ਹੋਣੀ ਚਾਹੀਦੀ, ਹੋਰ ਕੀ ਚਾਹੀਦਾ?
ਸਰਕਾਰ ਕਰ ਨਹੀਂ ਸਕੀ ਬੰਦ ਨਸ਼ੇ ਨੂੰ?
ਨਹੀਂ ਜੀ, ਨਸ਼ਾ ਨਹੀਂ ਬੰਦ ਹੋਇਆ ਕਿਸੇ ਕੋਲੋਂ, ਨਸ਼ਾ ਤੇ ਅੱਗੇ ਨਾਲੋਂ ਜ਼ਿਆਦਾ ਹੋਇਆ ਜੀ।
ਅੱਛਾ।
ਹਾਂਜੀ, ਹੁਣ ਤੇ ਸਗੋਂ ਘਰ ਘਰ ਨਸ਼ਾ ਵਿਕਣ ਡਿਆ ਜੇ, ਪਹਿਲੇ ਤੇ ਓਲੇ ਛੱਪੇ ਸੀ ਤੇ ਹੁਣ ਘਰ ਘਰ ਜੇ ਸ਼ਰੇਆਮ ਹੋਣ ਡਿਆ ਹੁਣ ਤੇ।
ਠੀਕ ਹੈ।
ਹਾਂਜੀ।
ਤੇ ਉਧਰੋਂ ਦੂਜੇ ਖੜੇ ਨੇ, ਪਹਿਲਾਂ ਸਨੀ ਦਿਓਲ ਬੀਜੇਪੀ ਦੇ ਵੱਲੋਂ ਜਿੱਤਿਆ ਸੀ, ਇਸ ਵਾਰੀ ਹੋਰ ਬੰਦੇ ਨੂੰ ਲਿਆਂਦਾ ਉਹਨਾਂ ਨੇ।
ਨਹੀਂ, ਸੰਨੀ ਦਿਓਲ ਨੇ ਵੀ ਕੁਝ ਨਹੀਂ ਜੇ ਕੀਤਾ। ਸੰਨੀ ਦਿਓਲ ਵੀ ਜਿੱਤ ਕੇ ਤੇ ਵਰਿਆ ਹੀ ਨਹੀਂ। ਉਹ ਪਾਕਿਸਤਾਨ ਚੱਲ ਗਿਆ ਜੇ ਪੰਜ ਸੱਤ ਵਾਰੀ, ਪਰ ਬਟਾਲੇ ਇੱਕ ਵਾਰੀ ਨਹੀਂ ਆਇਆ।
ਅੱਛਾ।
ਬਟਾਲੇ ਤੇ ਇੱਕ ਵਾਰੀ ਨਹੀਂ ਆਇਆ, ਸਾਰਿਆਂ ਨੂੰ ਪਤਾ ਜੀ। ਉਹਨੇ ਵੀ ਕੁਝ ਨਹੀਂ ਕੀਤਾ।
ਠੀਕ ਹੈ।
ਵੀ ਜਿਹੜਾ ਵੀ ਕੋਈ ਜਿੱਤਦਾ ਵਾ ਨਾ, ਉਹਨੇ ਪਹਿਲੇ ਸਾਡੇ ਅੱਗੇ ਹੱਥ ਜੋੜਨੇ ਆ, ਮੁੜ ਕੇ ਸਾਰੀ ਉਮਰ ਅਸੀਂ ਕੀ ਜੋੜਨੇ ਆ, ਪਰ ਲੱਭਦਾ ਕੋਈ ਵੀ ਨਹੀਂ ਲੱਭਦਾ ਨਹੀਂ ਕੋਈ ਵੀ ਸਾਨੂੰ।
ਸੁਣਦੇ ਨਹੀਂ?
ਹਾਂਜੀ।
ਕੀ ਲੱਗਦਾ ਜੀ, ਇਸ ਵਾਰੀ ਐਮਪੀ ਕੌਣ ਜਿੱਤੂ ਇੱਥੋਂ?
ਐਮਪੀ ਵੇਖੋ ਜੀ, ਹੁਣ ਮਹਾਰਾਜ ਦੀ ਮਰਜ਼ੀ ਆ, ਸਾਰੇ ਜਿੱਤ ਕੇ ਬੈਠੇ ਨੇ।
ਅੱਛਾ।
ਇਹ ਤਾਂ ਆਂਦੇ ਆ ਬੀਜੇਪੀ ਵਾਲਿਆਂ ਦੇ ਆ, ਸਾਡਾ ਐਮਪੀ ਜਿੱਤਣਾ ਚਾਹੀਦਾ ਆ, ਆਮ ਪਾਰਟੀ ਵਾਲਿਆਂ ਦੇ ਸਾਡਾ ਜਿੱਤਣਾ ਚਾਹੀਦਾ, ਕਾਂਗਰਸ ਵਾਲਿਆਂ ਦੇ ਅਸੀਂ ਜਿੱਤਣਾ ਆ।
ਲੋਕ ਕੀ ਕਹਿੰਦੇ ਆ?
ਲੋਕਾਂ ਦਾ ਮਾਹੌਲ ਜਿਹੜਾ ਕੁਝ ਕੁਝ ਐਡਾ ਸਾਰਿਆਂ ਵਾਲੀ ਆ, ਜਿਹਦੇ ਜਿਹਦੇ ਪਾਰਟੀਆਂ ਨਾਲ ਜੁੜੇ ਨੇ, ਇੱਕ ਦੂਜਾ ਇੱਕ ਦੂਜੇ ਦੇ ਨਾਲ ਠੀਕ ਠੀਕ ਹੀ ਆ।
ਅੱਛਾ।
ਜਿਹੜੇ ਕਾਂਗਰਸ ਨਾਲ ਜੁੜੇ ਉਹ ਕਾਂਗਰਸ ਵਾਲੇ ਆ, ਜਿਹੜੇ ਆਮ ਪਾਰਟੀ ਨਾਲ ਉਹ ਆਮ ਪਾਰਟੀ ਨਾਲ ਜੁੜੇ ਆ।
ਠੀਕ ਹੈ।
ਜਿਹੜੇ ਜਨਤਾ ਪਾਰਟੀ ਵਾਲੇ ਉਹ ਆਂਦੇ, ਅਸੀਂ ਆਂਦੇ ਵੀ ਅਸੀਂ ਜਿੱਤਣਾ, ਪਰ ਐਤਕੀ ਜਨਤਾ ਦਾ ਜਿਹੜਾ ਮਾਹੌਲ ਹੈ ਉਹ ਠੀਕ ਨਹੀਂ ਗਾ ਜਾਪਦਾ।
ਹਾਂ, ਪਿਛਲੀ ਵਾਰੀ ਸੰਨੀ ਦਿਓਲ ਜਿੱਤਿਆ ਸੀ, ਇਸ ਵਾਰੀ ਉਹਨਾਂ ਦੀ ਬੰ- ਪਾਰਟੀ ਦਾ ਬੰਦੇ ਦਾ ਹੈ ਕੋਈ ਚਾਂਸ?
ਆ ਪਿਛਲੀ ਵਾਰੀ ਤਾਂ ਜਿੱਤ ਗਿਆ ਸੀ, ਉਹ ਉਹ ਨਹੀਂ ਵੜਿਆ, ਉਹਦੇ ਕਰਕੇ ਤੇ ਗਾਂਹ ਇਹਨਾਂ ਨੂੰ ਵੋਟ ਨਹੀਂ ਪੈਣ ਡਈ।
ਅੱਛਾ,
ਜੇ ਉਹ ਵ- ਵੜਦਾ ਪੰਜ ਸਾਲ ਤੱਕ ਤੇ ਵ- ਵਧੀਆ ਰਹਿਣਾ ਸੀ।
ਠੀਕ ਹੈ। ਸੁਖਜਿੰਦਰ ਰੰਧਾਵਾ ਕਾਂਗਰਸ ਨੇ ਖੜਾ ਕੀਤਾ ਜਿਹੜਾ ਲੀਡਰ, ਉਹਦਾ ਕੀ ਮਾਹੌਲ ਹੈ ਇੱਧਰ?
ਉਹਦਾ ਵੀ ਠੀਕ ਹੈ, ਉਹਦਾ ਮਾਹੌਲ ਠੀਕ ਹੈ ਉਹਦਾ।
ਅੱਛਾ, ਤੇ ਝਾੜੂ ਵਾਲਿਆਂ ਨੇ ਕੰਮ ਕੀਤਾ ਕਿ ਨਹੀਂ ਕੋਈ?
ਕੰਮ ਇਹਨੇ ਉਹ ਕੀਤਾ ਜੋ ਵੀ ਆਹ ਜਿਹੜਾ ਦੱਸਣ ਦਿਆ ਤੁਹਾਨੂੰ ਵੀ ਚਾ- ਨਸ਼ਾ ਘਰ ਘਰ ਲੋਕੀ ਟੀਕੇ ਲਾਉਂਦੇ ਆ, ਕੋਈ ਇੱਧਰੋਂ ਮਰ ਜਾਂਦਾ, ਕੋਈ ਇੱਧਰੋਂ ਆ ਜਾਂਦਾ, ਕੋਈ ਉੱਧਰੋਂ ਆ ਜਾਂਦਾ।
ਅੱਛਾ,
ਆਹ ਸਹੂਲਤ ਜਿਹੜੀ ਸਾਡੀ ਕਣਕ ਵੀ ਬੰਦ ਕਰਾਤੀ ਹੈ ਜਿਹੜੀ ਜਿਹੜੀ ਸ- ਸਰਕਾਰ ਦਿੰਦੀ।
ਕੋਈ ਸਹੂਲਤ ਨਹੀਂ ਮਿਲੀ? ਅੱਛਾ, ਜਿਹੜੀ ਹੈਗੀ ਸੀ ਉਹ ਵੀ ਗਈ।
ਹਾਂ, ਉਹ ਜਿਹੜੀ ਆਉਂਦੀ ਸੀ, ਚਲੋ ਉਹ ਸੈਂਟਰ ਵੱਲੋਂ ਤਾਂ ਆਉਣ ਡਈ ਜਿਹੜੀ ਪੰਜ ਕਿੱਲੋ ਦਸ ਕਿੱਲੋ ਆਉਣ ਡਈ ਮਹੀਨੇ ਦੇ ਮਹੀਨੇ, ਜਿਹੜੀ ਇਹਨੇ ਦੋ ਰੁਪਈਏ ਵਾਲੀ ਉਹ ਉਹਨਾਂ ਬੰਦ ਕਰ ਛੱਡੀ ਆ।
ਹਾਂ ਹਾਂ, ਠੀਕ ਹੈ। ਅੱਛਾ, ਮਤਲਬ ਖੁਸ਼ ਨਹੀਂ ਸਰਕਾਰ ਤੋਂ।
ਉਹਨਾਂ ਕੁਛ ਨਹੀਂ ਕੋਈ।
ਠੀਕ ਹੈ।
ਵੇਖੋ ਜੀ, ਅੱਗੇ ਅੱਠ ਸੌ ਦਾ ਸਿਲੰਡਰ ਭਰਦਾ ਸੀ, ਹੁਣ ਇਹਨਾਂ ਗਿਆਰਾਂ ਸੌ ਦਾ ਕਰ ਦਿੱਤਾ, ਹਜ਼ਾਰ ਉਹਦੇ ਪੰਜ ਸੌ ਦਾ ਭਰਦਾ ਤੇ ਦਿਨੋਂ ਦਿਨ ਮਹਿੰਗਾਈ ਹੁੰਦੀ ਜਾਂਦੀ ਆ।
ਹੂੰ ਹੂੰ ਹੂੰ
ਕਾਰੋਬਾਰ ਤੇ ਕੋਈ ਹੈ ਨਹੀਂ ਗਾ, ਕਾਰੋਬਾਰ ਵੱਲ ਤੇ ਇਹਨਾਂ ਦਾ ਧਿਆਨ ਨਹੀਂ ਗਾ।
ਅੱਛਾ, ਐਮ ਐਲ ਏ ਜਿਹੜਾ ਇੱਥੋਂ ਦਾ ਹੁਣ ਖੜਾ ਵੋਟਾਂ 'ਚ ਦੁਬਾਰੇ, ਉਹਨੂੰ ਪੈਣਗੀਆਂ ਵੋਟਾਂ ਕਿ ਨਹੀਂ?
ਪੈਣਗੀਆਂ ਤੇ ਸੀ, ਪਰ ਉਹ ਉਹ ਪਹਿਲਾਂ ਵਾਲੀ, ਪਹਿਲਾਂ ਤਾਂ ਦੁਨੀਆ ਦੀ ਜਿਹੜੀ ਲਹਿਰ ਸੀ ਨਾ, ਉਹ ਚੱਲ ਗਈ ਯਾਰ ਹੋਈ ਆ।
ਉਹ ਗੱਲ ਨਹੀਂ ਪਹਿਲਾਂ ਵਾਲੀ। ਹਾਂ ਹਾਂ, ਝਾੜੂ ਝਾੜੂ ਹੋਈ ਪਈ।
ਉਹ ਆਂਦੇ ਸੀ ਵੀ ਝਾੜੂ ਝਾੜੂ, ਜੋ ਬੱਚੇ ਬੱਚੇ ਦੇ ਮੂੰਹ ਹੋਈ।
ਅੱਛਾ ਅੱਛਾ,
ਹੁਣ ਨਹੀਂ ਗਾ ਉਹ ਗੱਲ ਰਹਿ ਗਈ।
ਭਾਜੀ ਇਹ ਚਾਰ ਤਰੀਕ ਨੂੰ ਦੱਸਾਂਗੇ ਜਿਹੜਾ ਜਿੱਤੇਗਾ ਅਸੀਂ ਉਧਰ ਅਸੀਂ ਉਧਰ
ਜਿਹੜਾ ਜਿੱਤੇਗਾ, ਜਿਹਨੂੰ ਜਿਤਾਉਣਾ ਉਹ ਨਹੀਂ ਦੱਸਦੇ।
ਉਹ ਨਹੀਂ ਪਹਿਲਾਂ ਨਹੀਂ ਦੱਸਣਾ ਜਿਹੜਾ ਜਿੱਤੇਗਾ ਅਸੀਂ ਉਧਰ।
ਅੱਛਾ, ਸਰਕਾਰ ਨੇ ਕੀਤਾ ਕੋਈ ਬਦਲਾਅ?
ਆਹੋ ਭਾਜੀ ਜੋ ਵੀ ਹੈ ਬਦਲਾਅ ਤੁਹਾਡੇ ਸਾਹਮਣੇ ਜੋ ਵੀ ਹੋਇਆ, ਤੁਸੀਂ ਸਗੋਂ ਫਿਰਦੇ ਤੁਰਦੇ, ਅਸੀਂ ਤੇ ਘਰੋਂ ਆਉਂਦੇ ਤੇ ਇੱਥੇ ਫੱਟੇ ਤੇ ਪੈ ਜਾਂਦੇ, ਫੱਟਿਓਂ ਘਰ ਤੁਰ ਜਾਂਦੇ ਹਾਂ।
ਬਟਾਲੇ 'ਚ ਕੀ ਲੱਗਿਆ ਤੁਹਾਨੂੰ?
ਮੈਨੂੰ ਤੇ ਜੇ ਕੋਈ ਨਹੀਂ ਲੱਗਾ, ਨਹੀਂ ਲੱਗਾ
ਨਹੀਂ, ਤੇ ਪਹਿਲਾਂ ਐਮਪੀ ਸਨੀ ਦਿਓਲ ਸੀ, ਉਹਨੇ ਕੁਛ ਕੀਤਾ?
ਭਾਜੀ। ਸੰਨੀ ਦਿਓਲ ਨੂੰ ਮੈਂ ਅਜੇ ਤੱਕ ਮਿਲਿਆ ਨਹੀਂ। ਮੈਂ ਉਹਨੂੰ ਕੀਤਾ ਸੀ ਇੱਕ ਦੋ ਵਾਰੀ ਟੈਲੀਫੋਨ, ਉਹ ਮੈਨੂੰ ਨਹੀਂ ਮਿਲਿਆ ਤੇ ਮੈਂ ਉਹਨੂੰ ਨਹੀਂ ਮਿਲਿਆ।
ਅੱਛਾ,
ਕੀ ਉਹਨੂੰ ਮੈਂ ਆਖਾਂ ਹੁਣ ਵਿਚਾਰੇ ਨੂੰ? ਉਹਦੀ ਮੇਰੇ ਨਾਲ ਨਾਰਾਜ਼ਗੀ ਹੈ, ਮੈਂ ਉਹ ਨਹੀਂ ਮਿਲਿਆ ਮੈਨੂੰ।
ਠੀਕ ਹੈ। ਹਾਂ
ਤੇ ਵੈਸੇ ਉਂਝ ਕਰਨਾ ਚਾਹੀਦਾ ਸੀ, ਉਹਦਾ ਫਰਜ਼ ਬਣਦਾ ਸੀ, ਕੋਈ ਕਰ ਜਾਂਦਾ, ਕੋਈ ਆਪਣਾ ਨਾਂ ਰੋਸ਼ਨ ਕਰ ਜਾਂਦਾ, ਪਰ ਉਹਨੇ ਨਹੀਂ ਨਹੀਂ ਬੋਲ ਪਿਆ।
ਹਾਂ, ਨਹੀਂ ਹੋਇਆ। ਤੇ ਐਮਐਲਏ Sherry Kalsi ਇੱਥੋਂ ਦੁਬਾਰੇ ਖੜੇ ਆ,
ਇਹਨੂੰ ਭਾਜੀ ਮੈਂ ਮਿਲਿਆ ਹੀ ਨਹੀਂ ਅਜੇ ਤੱਕ ਤੇ ਨਾ ਮੇਰੀ ਇੱਧਰ ਮੁਲਾਕਾਤ ਹੋਈ ਹੈ। ਮੈਂ ਇਹਦੇ ਬਾਰੇ ਕੀ ਦੱਸਾਂ ਤੁਹਾਨੂੰ,
ਸੁਖਜਿੰਦਰ ਰੰਧਾਵਾ।
ਮੈਨੂੰ ਪਤਾ ਹੀ ਨਹੀਂ ਉਹਨਾਂ ਦਾ।
ਅੱਛਾ,
ਇਸ ਵੇਲੇ ਰੋਜੀ ਰੋਟੀ ਦੀ ਪਈ ਹੈ ਸਾਨੂੰ, ਰੋਟੀ ਕਮਾਉਣ ਦੀ ਪਈ ਹੈ, ਕਾਰੋਬਾਰ ਚੱਲਣ ਡਏ,
ਹਾਂ, ਸ- ਸਰਕਾਰ ਬਦਲੀ, ਕੋਈ ਸਹੂਲਤ ਮਿਲੀ ਕਿ ਨਹੀਂ?
ਕੁਛ ਨਹੀਂ ਮਿਲਿਆ ਭਾਜੀ। ਐਦਾਂ ਦੇ ਐਦਾਂ ਹੀ ਆ,
ਅੱਛਾ
ਇੱਕ ਦਿਨ ਲੱਗ ਜਾਂਦੀ, ਤਿੰਨ ਦਿਨ ਟੁੱਟ ਜਾਂਦੀ, ਐਦਾਂ ਦੇ ਐਦਾਂ ਹੀ ਚੱਲੀ ਜਾਂਦੇ। ਕਣਕਾਂ ਬੰਦ ਹੋ ਗਈਆਂ। ਕਣਕ ਕਿਹੜੀ ਕਣਕ ਬੰਦ ਕਰਤੀ ਇਹਨਾਂ ਨੇ।
ਅੱਛਾ, ਹੂੰ,
ਇਹਨਾਂ ਸੋਚਿਆ ਗਰੀਬ ਖਾਂਦਾ, ਉਹ ਮੁੜ ਕੇ ਘਰੋਂ ਕੰਮ ਤੇ ਨਹੀਂ ਆਉਂਦਾ, ਉਹਨੇ ਕਣਕ ਹੀ ਬੰਦ ਕਰਤੀ। ਠੀਕ ਹੈ, ਗਰੀਬ ਦਾ ਸੋਚਿਆ ਉਹਨਾਂ ਨੇ।
ਇਹਦਾ ਖਮਿਆਜਾ ਭੁਗਤਣਾ ਪਊ ਸਰਕਾਰ ਨੂੰ।
ਮੈਂ ਨਹੀਂ ਜੀ ਕਹਿ ਸਕਦਾ, ਅਸੀਂ ਤਾਂ ਭੁਗਤਣ ਡਏ ਹਾਂ,
ਅੱਛਾ, ਠੀਕ ਹੈ।
ਅਸੀਂ ਤਾਂ ਭੁਗਤਣ ਡਏ ਜੀ। ਉਹ ਤਾਂ ਨਹੀਂ ਪਤਾ ਭੁਗਤਣ ਅਸੀਂ ਭੁ-
ਲੋਕਾਂ 'ਚ ਫਿਰ ਰੋਸ ਆ, ਉਹ ਤਾਂ ਆਊਗਾ ਹੀ ਸਾਹਮਣੇ।
ਨਹੀਂ, ਰੋਸ ਤੇ ਕਣਕ ਦਾ ਤੇ ਹੈਗਾ, ਰੋਸ ਤੇ ਹੈਗਾ, ਉਹ ਤੇ ਹੁਣ ਕੱਢਣਗੇ ਲੋਕੀ।
ਹੂੰ ਹੂੰ
ਵੇਖੋ, ਚਲੋ ਮੈਂ ਤਾਂ ਨਹੀਂ ਕਹਿ ਸਕਦਾ, ਬਾਕੀ ਜਿਹਦੇ ਜਿਹਨੂੰ ਨਹੀਂ ਮਿਲਦੀ ਸਾਰੇ ਕੱਢਣਗੇ, ਮਿਲਦੀ ਮੈਨੂੰ ਵੀ ਨਹੀਂ।
ਠੀਕ ਹੈ। ਕਿਹੜੀ ਪਾਰਟੀ ਲੱਗਦੀ ਅੱਗੇ?
ਪਾਰਟੀ ਵੇਖ ਲਓ ਹੁਣ ਕਿਹੜੀ ਲੱਗਦੀ ਹੈ।
ਕੋਈ ਪਿਆ ਫਰਕ? ਨਵੀਂ ਸਰਕਾਰ ਆਈ ਆ।
ਨਹੀਂ।
ਆਇਆ ਬਦਲਾਅ ਕੋਈ?
ਹਾਂ, ਨਹੀਂ ਜੀ।
ਨਹੀਂ। ਐਮਐਲਏ ਇੱਥੋਂ ਵਾਲਾ ਜਿਹੜਾ Sherry Kalsi, ਉਹਨੇ ਕਰਿਆ ਕੁਛ?
ਹਾਂਜੀ। ਨਹੀਂ ਕੀਤਾ।
ਐਮਐਲਏ ਫਿਰ ਦੁਬਾਰੇ ਐਮਪੀ ਦੀਆਂ ਵੋਟਾਂ 'ਚ ਖੜ ਗਿਆ।
ਅਸੀਂ ਵੇਖੋ ਆਏ ਬੰਦੇ ਆਏ ਬੰਦੇ ਪਿਲਸਣਾ ਭੁੱਖੇ ਬਣਨੇ, ਜਿਹੜੇ ਪਿਲਸਣਾ ਬਾਰੇ ਜਾਂਦੇ ਆ ਤੇ ਕਹਿ ਰਹੇ ਆ ਨਹੀਂ ਜੀ, ਅਜੇ ਹੱਥ ਨਹੀਂ ਪਾਵਰ ਨਹੀਂ ਗਈ।
ਤੇ ਕੀਤਾ ਹੋਏ ਤੇ ਇੱਥੇ ਬਈਏ ਜਿਹੜਾ ਬਣ ਜਾਂਦਾ ਭੈਣ ਆਪਣੇ ਸਵਾਦ ਦੇ ਆ। ਐਮਪੀ ਚਾਹੀਦਾ ਵਾ ਇਹੋ ਕਾਂਗਰਸੀ ਬਣ ਗਿਆ ਐਰਕਾਂ।
ਰੰਧਾਵਾ।
ਹਾਂ ਹਾਂ, ਪੱਕਾ ਪੱਕਾ।
ਅੱਛਾ, ਹੈਗਾ ਜ਼ੋਰ ਉਹਨਾਂ ਦਾ ਇੱਥੇ?
ਬੜਾ ਜੀ ਬੜਾ।
ਆ ਜਦੋਂ ਭੁੱਖੇ ਮਰਨੇ ਤੇ ਉਹਨੂੰ ਪਾਉਣੀ ਆ।
ਅਸੀਂ ਤੇ ਅਸੀਂ ਤੇ ਉਦੋਂ ਦ- ਦ- ਇਹਨੂੰ ਦੂਸਰੇ ਮਾਰੇ ਬਾਜਵੇ ਨੂੰ ਜਿਤਾਤਾ ਸੀ ਜੋ ਕਲਸੀ ਬਣਿਆ ਸੀ।
ਅੱਛਾ, ਹੂੰ,
ਸਾਡੇ ਹਲਕੇ ਚੋਂ ਉਹਨੂੰ ਕਿ ਜਿ- ਜਿੱਤ ਕੇ ਗਿਆ ਨਹੀਂ ਬਾਜਵੇ ਨੂੰ ਕਹਿ ਜਿੱਤ ਕੇ ਗਿਆ ਸੀ ਸਾਡੇ ਹਲਕੇ ਦੇ ਵਿੱਚੋਂ
ਸਾਡਾ ਤਿੰਨ ਵਾਰ ਜਿਤਾਇਆ ਉੱਥੇ
ਠੀਕ ਹੈ।
ਸੈਦੋਮਾਰ ਕੁੱਲੀਆਂ ਤੋਂ,
ਫਤਿਹਗੜ੍ਹ ਚ।
ਅੱਛਾ,
ਤੇ ਐਰਕਾ ਜਿਤਾ ਕੇ ਛੱਡਾਂਗੇ ਉਹਨੂੰ।
ਕਾਂਗਰਸੀ ਫੇਰ ਜਿਤਾਉਣੇ, ਝਾੜੂ ਵਾਲੇ ਨਹੀਂ ਜਿਤਾਉਣੇ?
ਹਾਂ, ਕਾਂਗਰਸ ਨੇ ਲਿਆਉਣਾ ਫੇਰ ਅਸੀਂ ਨਾ, ਝਾੜੂ ਵਾਲੇ ਨੂੰ ਜਿਤਾਉਣਾ ਹੀ ਨਹੀਂ ਅਸੀਂ।
ਕਿਉਂ?
ਕੋਈ ਕੰਮ ਕਿਹੜਾ ਕਰਨ ਡਿਆ?
ਉਹ ਕਹਿੰਦੇ ਬਦਲਾ ਲਿਆਵਾਂਗੇ।
ਨਸ਼ੇ ਸ਼ਰੇਆਮ ਵਿਕਣ ਡੇ ਨੇ, ਕੀ ਕਰਨ ਡੇ ਨੇ?
ਅੱਛਾ,
ਕੋਈ ਕਣਕਾਂ ਉਹ ਬੰਦ ਕਰਤੀਆਂ, ਕੀ ਕਿੱਥੋਂ ਖਾਣਾ, ਕੀ ਕਮਾਉਣਾ?
ਚਿੱਟਾ ਵੇਚਣ ਡਏ ਆ,
ਚਿੱਟਾ ਸ਼ਰੇਆਮ ਵਿਕਣ ਡਿਆ, ਮੁੰਡੇ ਖਾ ਕੇ ਮਰ ਚੱਲੇ ਨੇ।
ਚਿੱਟਾ ਸਰੇਆਮ ਵਿਕਣ ਡਏ ਆ।
ਨਸ਼ੇ ਤੇ ਰੋਕ ਲੱਗੀ ਨਹੀਂ?
ਨਾ ਉਹ ਆਪ ਲਿਆਉਣ ਡਏ ਆ ਤੇ ਉਹਨਾਂ ਨੂੰ ਰੋਕ ਕਾਹਦੀ ਲਾਉਣੀ ਆ ਐਮਐਲਏ?
ਅੱਛਾ,
ਆਹੋ, ਆਪ ਦੇਣ ਡਏ ਆ।
ਉਹ ਤੇ ਵੋਟਾਂ 'ਚ ਖੜੇ ਆ ਦੁਬਾਰੇ।
ਉਹ ਜਨਾਬ, ਸਾਡੀ ਤਾਂ ਕਣਕ ਵੀ ਬੰਦ ਕਰਵਾ ਲਈ ਆ, ਤੇ ਰੋਣ ਦੇ ਇਹਨਾਂ ਨੂੰ ਭੈਣ ਇਹ ਕਿਤੇ।
ਵੋਟਾਂ ਨੂੰ ਤੇ ਵੋਟਾਂ ਅਸੀਂ ਵੀ ਖਲੋ ਸਕਦੇ ਆ ਵੋਟਾਂ ਦੀ। ਆਹੋ,
ਉਹ ਪੈਂਦੀਆਂ ਨਹੀਂ ਫਿਰ?
ਨਹੀਂ ਪੈਂਦੀਆਂ ਨਹੀਂ।
ਅੱਛਾ,
ਜਦੋਂ ਦੇਸ਼ ਨੇ ਦੁਖੀ ਰਹਿਣਾ ਵਾ, ਅਸੀਂ ਪਬਲਿਕ ਨੇ ਆ ਨਾ ਸਹੂਲਤ ਕਾਹਦੀ ਹੋਣੀ?
ਹੂੰ, ਕੋਈ ਸਹੂਲਤ ਨਹੀਂ ਆਈ? ਹਾਂਜੀ,
ਕੋਈ ਸਹੂਲਤ ਨਹੀਂ ਮਿਲਦੀ।
ਅਸੀਂ ਧੱਕੇ ਖਾਣ ਡਏ ਆ।
ਅਸੀਂ ਤਾਂ ਧੱਕੇ ਖਾਂਦੇ, ਸਾਨੂੰ ਦਿਹਾੜੀ ਨਹੀਂ, ਕੋਈ ਨਹੀਂ ਸਹੂਲਤ ਸਾਨੂੰ ਦਿੱਤੀ, ਕਿਸੇ ਨੇ ਸਹੂਲਤਾਂ ਨਹੀਂ ਦਿੱਤੀਆਂ।
ਭਗਵੰਤ ਮਾਨ ਨੇ ਦਿੱਤੀ ਨਹੀਂ ਸਹੂਲਤ ਕੋਈ? ਅੱਛਾ,
ਵੀ ਗਰੀਬਾਂ ਦਾ ਕੋਈ ਸੋਚਣ ਨਹੀਂ ਡਿਆ ਕੋਈ ਹੈਗਾ,
ਇੱਥੋਂ ਵਾਲਾ ਐਮਐਲਏ Sherry Kalsi,
ਆਹ ਕੋਈ ਵੀ ਨਹੀਂ ਹੈਗਾ। ਵੋਟਾਂ ਲੈ ਕੇ ਤੇ ਮੁੜ ਕੇ ਕੋਈ ਪੁੱਛਦਾ ਕੋਈ ਨਹੀਂ।
ਐਮਪੀ ਕੌਣ ਬਣਾਉਣਾ ਫਿਰ ਇਸ ਵਾਰੀ?
ਜਿਹੜਾ ਕੋਈ ਚੰਗਾ ਹੋਇਆ।
ਕੋਈ ਹੈ ਲੱਗਿਆ ਇਹਨਾਂ ਚੋਂ ਜਿਹੜੇ ਖੜੇ ਆ?
ਪਤਾ ਨਹੀਂ ਹਾਲੇ ਕਿ ਮੈਨੂੰ ਕੋਈ ਕਿਹੜਾ ਕੋਈ ਹੈਗਾ ਲੈ- ਖੜਾ ਗਾ।
ਅੱਛਾ, ਤੇ ਪਹਿਲਾਂ ਸਨੀ ਦਿਓਲ ਸੀ।
ਸਨੀ ਲਿਆਓ ਨੂੰ ਗੋਲੀ ਮਾਰੋ।
ਸੰਨੀ ਦਿਓਲ ਇੱਧਰ ਨਹੀਂ ਆਇਆ, ਸੰਨੀ ਦਿਓਲ ਨਹੀਂ।
ਉਹ ਵੀ ਉਹ ਵੀ ਜਦੋਂ ਬਣ ਗਿਆ, ਜਿਹੜਾ ਬਣ ਜਾਂਦਾ ਉਹ ਕਿਹੜਾ ਪਿਛਲਿਆਂ ਦਾ ਪਤਾ ਲੈਂਦਾ।
ਹੈ ਜੀ। ਹਾਂ, ਅੱਛਾ,
ਹਾਂ, ਨਾ ਆਉਣਾ ਕਿੰਨੇ ਆ, ਉਹ ਆਂਹਦਾ ਢੱਠੇ 'ਚ ਪਵੋ, ਵੋਟਾਂ ਲੈ ਕੇ ਗਾਂਹ ਜਾਂਦੇ ਆ।
ਆਇਆ ਨਹੀਂ ਕੋਈ? ਅੱਛਾ,
ਸਾਡੇ ਬਾਲਿਆਂ ਦੇ ਕੋਠੇ ਹੀ ਹੈਗੇ ਆ, ਅਸੀਂ ਦੋ ਤਿੰਨ ਵਾਰੀ ਗ੍ਰਾਂਟਾਂ ਦਿੱਤੀਆਂ ਤੇ ਨਾ ਕਿਸੇ ਨੇ ਕੁਛ ਨਹੀਂ ਸਾਨੂੰ ਦਿੱਤਾ ਹੈਗਾ।
ਹਾਂਜੀ। ਅੱਛਾ,
ਕੱਚਾ ਕੋਠਿਆਂ ਦਾ ਅਸੀਂ ਮੈਂ ਦੋ ਤਿੰਨ ਫਾਰਮ ਭਰੇ ਆ, ਕਿਸੇ ਨੇ ਨੀ ਮੇਰੀ ਸੁਣੀ, ਸਾਡੀ ਸੁਣ ਕਿਸੇ ਨੇ ਸੁਣੀ ਹੈਗੀ, ਨਾ ਫਰਕ ਨਹੀਂ ਪਿਆ ਕੋਈ।
ਹੂੰ, ਕੋਈ ਫਰਕ ਨਹੀਂ ਪਿਆ। ਅੱਛਾ,
ਜਾਲੀ ਤੇ ਕਾਂਗਰਸ ਹੀ ਜਾਣ ਡਈ ਅੱਗੇ।
ਸੁਖਜਿੰਦਰ ਰੰਧਾਵਾ
ਅਸੀਂ ਵੀ ਠੀਕ ਜਾ ਰਿਹਾ।
ਜ਼ੋਰ ਹੈਗਾ ਉਹਦਾ ਇੱਧਰ?
ਆ ਇੱਧਰ ਜ਼ੋਰ ਹੀ ਆ।
ਝਾੜੂ ਵਾਲਿਆਂ ਦਾ ਘਟ ਗਿਆ।
ਝਾੜੂਆਂ ਦਾ ਘਟ ਗਿਆ।
ਕਿਉਂ, ਕਰਿਆ ਨਹੀਂ ਕੰਮ ਕਾਰ?
ਕਾਰੋਬਾਰ ਨਹੀਂ ਕੀਤਾ ਉਹਨਾਂ ਕੋਈ।
ਅੱਛਾ, ਖੁਸ਼ ਨਹੀਂ ਲੋਕ ਹੈ?
ਹੂੰ। ਨਾ, ਕੁਛ ਨਹੀਂ।
ਐ ਵਾਲੀ ਤੇ ਝਾੜੂ ਜਿੱਤੂਗਾ ਜੀ।
ਕਿਉਂ, ਕੀਤਾ ਕੋਈ ਕੰਮ?
ਕੀਤੇ ਕੰਮ ਉਹਨੇ,
ਕਿਹੜਾ ਕੰਮ ਵਧੀਆ ਲੱਗਿਆ?
ਕੰਮ ਡੇ ਕਰਨ ਸਾਰੇ, ਹੌਲੀ ਹੌਲੀ ਸਾਰੇ ਕਰ ਦੇਣਗੇ, ਹੁਣ ਦੋ ਸਾਲ ਤੇ ਹੋਏ ਜੇ।
ਅੱਛਾ, ਵਿੱਚ ਲੋਕ ਕਹਿੰਦੇ ਕੰਮ ਨਹੀਂ ਕਰਿਆ ਕੋਈ ਸਰਕਾਰ ਨੇ।
ਹਾਂ, ਉਹ ਕਹਿੰਦੇ ਆ ਲੋਕ, ਪਰ ਹੁਣ ਇਹ ਦੋ ਸਾਲ ਚ ਕਿੰਨਾ ਕੁ ਕਰ ਦੇਣਾ ਕੰਮ?
ਅੱਛਾ,
ਦੋ ਸਾਲ ਚ ਹੁਣ ਤੁਸੀਂ ਸਿਆਣੇ ਜੋ, ਹੁਣ ਵਿੱਚੇ ਇਲੈਕਸ਼ਨ ਆ ਗਈ ਆ, ਕੰਮ ਕਰਨ ਦੇ ਆ, ਚਲੋ ਕਰਨਗੇ ਜੀ।
ਹੂੰ, ਠੀਕ ਹੈ। ਐਮਐਲਏ Sherry Kalsi ਇੱਥੋਂ ਖੜਾ ਦੁਬਾਰੇ ਵੋਟਾਂ ਦੇ ਵਿੱਚ ਐਮਪੀ ਦੀਆਂ 'ਚ, ਉਹਨੂੰ ਹੈ ਕੋਈ ਮਾਹੌਲ ਉਹਦੇ ਪੱਖ 'ਚ ਹੈਗਾ?
ਹਾਂਜੀ, ਹੈਗਾ ਹੈਗਾ ਜੀ, ਹੈਗਾ।
ਤੇ ਸੁਖਜਿੰਦਰ ਰੰਧਾਵਾ ਕਾਂਗਰਸ ਵੱਲੋਂ ਖੜ ਗਿਆ।
ਉਹਨਾਂ ਦੀ ਆਪਸ ਵਿੱਚ ਚੱਲਦੀ, ਉਹਨਾਂ ਨੇ ਕੋਈ ਗੱਲ ਨਹੀਂ ਉਹਨਾਂ ਦੀ।
ਸੰਨੀ ਦਿਓਲ ਪਹਿਲਾਂ ਜਿੱਤਿਆ ਸੀ, ਉਹਨੇ ਕੁਛ ਕੀਤਾ?
ਉਹਨਾਂ ਨੇ ਕੀਤਾ ਸਾਡੇ ਇਲਾਕੇ 'ਚ ਕੰਮ, ਇੱਕ ਮਿੰਟ ਵੀ ਨਹੀਂ ਕੀਤਾ ਕੰਮ।
ਆਇਆ ਨਹੀਂ? ਅੱਛਾ, ਠੀਕ ਹੈ।
ਹੂੰ। ਉਹਨੇ।
ਕੀ ਮਾਹੌਲ ਲੱਗਦਾ ਜੀ ਵੋਟਾਂ ਦਾ? ਸਤਿ ਸ੍ਰੀ ਅਕਾਲ।
ਬ- ਬਹੁਤ ਵਧੀਆ, ਠੀਕ ਠਾਕ ਜੀ।
ਕਿਹੜੀ ਪਾਰਟੀ ਦਾ ਜ਼ੋਰ ਹੈ?
ਮੈਂ ਕਾਂਗਰਸ ਦਾ ਜ਼ੋਰ ਹੈ ਜੀ।
ਸੁਖਜਿੰਦਰ ਰੰਧਾਵਾ।
ਹਾਂਜੀ ਹਾਂਜੀ।
ਤੇ ਝਾੜੂ ਵਾਲੇ?
ਝਾੜੂ ਵਾਲੇ ਵੀ ਠੀਕ ਆ ਜੀ।
ਕਰਿਆ ਕੰਮ ਇਹਨਾਂ ਨੇ ਕੋਈ ਕਿ ਨਹੀਂ?
ਬਸ ਇਹਨਾਂ ਨੂੰ ਸ਼ੁਰੂ ਕਰ ਦੇਣਾ ਹੁਣ ਕੰਮ ਥੋੜ੍ਹਾ ਬਹੁਤਾ, ਜਿੰਨਾ ਕਿ ਜੋਗੇ ਹੈਗੇ ਕਰਨਗੇ ਵੀ।
ਅੱਛਾ, ਫਿਰ ਐਮਪੀ ਨਵਾਂ ਬਣਾਉਣਾ ਐਤਕੀ ਬੀਜੇਪੀ ਵਾਲੇ?
ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜੀ। ਬੀਜੇ ਬੀਜੇਪੀ ਦਾ ਬਣੂਗਾ ਮੰਤਰੀ।
ਅੱਛਾ, ਉਹਨਾਂ ਦਾ ਪਹਿਲਾਂ ਸੰਨੀ ਦਿਓਲ ਜਿੱਤਿਆ ਸੀ, ਉਹਨੇ ਕੁਛ ਕੀਤਾ?
ਹਾਂਜੀ। ਨਹੀਂ, ਉਹਨਾਂ ਕੁਝ ਨਹੀਂ, ਥੋੜ੍ਹਾ ਬਹੁਤਾ ਸਵਾਰਿਆ ਚਲੋ, ਉਹ ਹਲਕਾ ਉਹਨਾਂ ਦਾ ਕੋਈ ਪਤਾ ਨਹੀਂ ਕਿਹੜਾ ਕਿਹੜਾ ਨਹੀਂ, ਉਹਨਾਂ ਦਾ ਨਹੀਂ ਪਤਾ ਲੱਗਦਾ ਕੁਝ।
ਪਾਰਟੀਆਂ ਤੇ ਬਥੇਰੀਆਂ ਵੇਖ ਲੀਆਂ, ਬਣਾਇਆ ਤੇ ਕਿਸੇ ਨੇ ਨਹੀਂ ਕੋਈ ਸਾਡਾ।
ਆ ਇਹਨਾਂ ਨੇ ਵੀ ਨਹੀਂ ਬਣਾਇਆ ਨਵੇਂ ਨੇ?
ਕਿਸੇ ਨੇ ਵੀ ਨਹੀਂ ਬਣਾਇਆ। ਅਸੀਂ ਤਾਂ ਇੰਨਾ ਚਿਰ ਵੋਟਾਂ ਪਾਉਂਦੇ ਨੂੰ ਸਾਡਾ ਤੇ ਕਿਸੇ ਨੇ ਕੁਛ ਸੋਚਿਆ ਨਹੀਂ ਨਾ, ਕਿਸੇ ਨੇ ਵੀ ਨਹੀਂ ਸੋਚਿਆ।
ਕਿਸੇ ਤੋਂ ਨਹੀਂ ਖੁਸ਼? ਅੱਛਾ, ਬਦਲਾਅ ਆਇਆ ਨਹੀਂ ਕੋਈ?
ਆਹ ਆ ਸਾਡੀ ਤੇ ਅਜੇ ਤੱਕ ਪਿਲਸਣ ਨਹੀਂ ਕਿਸੇ ਨੇ ਲਵਾਉਣ ਡਿਆ, ਤਾਂ ਸੋਚਣਾ ਸਾਡਾ ਕੀ ਹੈਗਾ?
ਹਾਂਜੀ, ਬੁਢਾਪਾ ਪੈਨਸ਼ਨ ਨਹੀਂ ਲੱਗਣ ਡਈ ਆ ਜੀ।
ਅੱਛਾ,
ਕਿਸੇ ਨੇ ਵੀ ਨਹੀਂ ਸੋਚਿਆ।
ਐਮਐਲਏ ਕੋਈ, ਮੰਤਰੀ ਕੋਈ, ਕੋਈ ਨਹੀਂ ਸੁਣਦਾ?
ਕਿਸੇ ਮੰਤਰੀ ਨੇ ਨਹੀਂ, ਭੈਣ ਚੋਦ ਨੇ ਸੋਚਿਆ।
ਅੱਛਾ, ਫਿਰ ਹੁਣ ਕੀ ਕਰੋਗੇ?
ਹਾਂ, ਗਾਲਾਂ ਕ- ਤੇ ਪ- ਕਰਨਾ ਕੀ ਆ, ਜਿੱਧਰ ਆਖੋਗੇ ਹੋ ਜਾਂਗੇ ਅਸੀਂ।
ਅਸੀਂ ਤਾਂ ਕੀ ਆਖਣਾ, ਤੁਸੀਂ ਦੇਖਣਾ ਤਾਂ।
ਅਸੀਂ ਜਿਹੜੇ ਜਿੱਥੇ ਕੋਈ ਕੋਈ ਸਾਨੂੰ ਚੰਗਾ ਲੱਗੂ ਵੋਟ ਪਾ ਦਾਂਗੇ।
ਉੱਥੇ ਉੱਥੇ ਵੋਟ ਪਾ ਦਾਂਗੇ।
ਹੁਣ ਆ ਚੰਗੇ ਆ ਕਿ ਨਹੀਂ ਨਵੇਂ ਝਾੜੂ ਵਾਲੇ ਚੰਗੇ ਆ ਕਿ ਮਾੜੇ ਆ?
ਹਾਂ, ਝਾੜੂ ਵਾਲੇ ਜਿਹੜਾ ਵੀ ਸਾਨੂੰ ਮਤਲਬ ਚੰਗਾ ਹੋਊ ਪਾ ਦਾਂਗੇ ਵੋਟ।
ਅੱਛਾ, ਉਸ
ਹਾਂ, ਸਾਡਾ ਤੇ ਕਿਸੇ ਨੇ ਇੰਨੀ ਉਮਰ ਹੋ ਗਈ, ਕਿਸੇ ਨੇ ਨਹੀਂ ਸੋਚਿਆ ਸਾਡਾ। ਸਾਡੀ ਤਾਂ ਪਿਲਸਣ ਨਹੀਂ ਕਿਸੇ ਨੇ ਲਵਾਈ ਤੇ ਕਰਨਾ ਹਾਂ ਕੀ ਹੈਗਾ?
ਠੀਕ ਹੈ।
ਸਹੀ ਗੱਲ ਹੈ ਜੀ।
ਅੱਛਾ,
ਜਿਹਨੂੰ ਆਖੀਦਾ ਆਂਦੇ ਉਮਰ ਨਹੀਂ ਹੋਈ। ਉਮਰ ਸਾਡੀ ਕਦੋਂ ਹੋਣੀ? ਜਦੋਂ ਤਾਂ ਉੱਤੇ ਚਲ ਗਏ
ਜਦੋਂ ਮਰ ਗਏ, ਜਦੋਂ ਮਰ ਗਏ ਉਦੋਂ ਹੋਣੀ ਆ।
ਠੀਕ ਹੈ।
ਇਹ ਛੱਡ ਪਾਣ ਉਮਰ
ਉਦੋਂ ਹੋਣੀ ਆ ਉਮਰ।
ਹਾਂ,
ਪੈਂਹਠ ਸਾਲ ਤੱਕ ਤੇ ਹੋ ਗਈ ਉਮਰ।
ਪੈਂਹਠ ਸਾਲ ਹੋ ਗਈ ਆ ਤੇ ਸਾਡੀ ਪਿਲਸਣ ਕਦੋਂ ਲੱਗਣੀ ਹੈ?
ਠੀਕ ਹੈ। ਕੋਈ ਸਰਕਾਰ ਨੇ ਹੋਰ ਸਹੂਲਤ ਦਿੱਤੀ?
ਕੋਈ ਨਹੀਂ ਦਿੱਤੀ ਨਾ।
ਨਹੀਂ। ਅੱਛਾ, ਮਤਲਬ ਖੁਸ਼ ਹੈ ਨਹੀਂ ਸਰਕਾਰ।
ਹਾਂ, ਕੋਈ ਸਾਡਾ ਸੋਚਿਆ ਹੀ ਨਹੀਂ ਕਿਸੇ ਨੇ।
ਇੱਥੇ ਦਿਹਾੜੀ ਲੱਗਦੀ ਪਤਾ ਨਹੀਂ ਨਹੀਂ ਲੱਗਦੀ।
ਠੀਕ ਹੈ।
ਇੱਥੇ ਦਿਹਾੜੀ ਆ ਸਵੇਰ ਦੇ ਬੈਠੇ ਜੇ, ਇੱਥੇ ਹਫਤਾ ਹਫਤਾ ਸਾਨੂੰ ਬੈਠਿਆਂ ਨੂੰ ਹੋ ਗਏ, ਦਿਹਾੜੀ ਲੱਗਣੀ
ਸਵੇਰ ਦੇ ਬੈਠੇ ਆਏ ਕੋਈ ਨਹੀਂ, ਦਿਹਾੜੀ ਨਹੀਂ
ਅੱਛਾ,
ਨਹੀਂ ਸਾਡੀ,
ਲੱਗਦੀ ਨਾ,
ਮਿਲਦਾ ਨਹੀਂ ਕੰਮ ਕਾਰ?
ਕੱਖ ਵੀ ਨਹੀਂ ਮਿਲਦਾ।
ਕੁਝ ਨਹੀਂ।
ਐਮਪੀ ਦੀਆਂ ਵੋਟਾਂ ਜੀ, ਕੀ ਲੱਗਦਾ ਇਸ ਵਾਰੀ ਐਮਪੀ ਕੌਣ ਚਾਹੀਦਾ?
ਭਾਜੀ ਵੋਟਾਂ ਦਾ ਤਾਂ ਚਲੋ ਕਈ ਚਾਹੀਦਾ, ਬਣਾਉਂਦਾ ਤੇ ਕੋਈ ਵੀ ਨਹੀਂ ਕੁਛ।
ਅੱਛਾ,
ਐਰਕਾਂ ਤੇ ਕਾਂਗਰਸ ਦੀ ਆਵਾਜ਼ ਆ ਵੀ।
ਸੁਖਜਿੰਦਰ ਰੰਧਾਵੇ ਦੀ।
ਹਾਂਜੀ ਹਾਂਜੀ, ਸਿੰਦਰ ਰੰਧਾਵੇ ਦੀ।
ਉਹ ਬੰਦਾ ਕਿਵੇਂ ਆ, ਕੰਮਕਾਰ ਕਰਦਾ? ਪਹਿਲਾਂ ਇਧਰੋਂ ਐਮਐਲਏ ਰਿਹਾ ਹੁਣ
ਆਹੋ, ਬੰਦਾ ਤਾਂ ਠੀਕ ਹੀ ਆ ਥੋੜ੍ਹਾ।
ਡੇਰਾ ਬਾਬਾ ਨਾਨਕ ਤੋਂ ਐਮਐਲਏ ਆ।
ਆ ਡੇਰਾ ਬਾਬੇ ਤੋਂ ਨਾਨਕ ਥੋੜ੍ਹਾ ਕੰਮ ਕੁਮ ਕਰਦਾ ਲੋਕਾਂ ਦਾ, ਠੀਕ ਆ। ਕਾਂਗਰਸ
ਅੱਛਾ, ਤੇ ਇੱਥੋਂ ਵਾਲਾ ਐਮਐਲਏ ਜਿਹੜਾ
ਇੱਥੋਂ ਵਾਲਾ ਐਮ ਐਲ ਏ ਤਾਂ ਕੋਈ ਨਹੀਂ ਸਾਡੇ ਅਜੇ ਤੱਕ ਕੋਈ ਕਿਸੇ ਨੇ ਨਹੀਂ ਕੰਮ ਕੀਤਾ।
ਨਹੀਂ ਕੀਤਾ?
ਨਾ ਹੀ ਲੇਬਰ ਦਾ ਕੰਮ ਕਾਰ ਕਰਨੇ ਆ ਸ਼ੁਰੂ ਤੋਂ, ਕੋਈ ਲੇਬਰ ਦੀ ਕੋਈ ਇਹਨਾਂ ਡਿਮਾਂਡ ਨਹੀਂ ਰੱਖੀ ਸ਼ੁਰੂ ਤੋਂ ਵੀ ਜਾਂ ਲੇਬਰ ਨੂੰ ਕੋਈ ਇਹਨਾਂ ਨੂੰ ਕੋਈ ਬਾਊਂਸਰ ਦਈਏ ਸਾਲ ਬਾਅਦ ਜਾਂ ਕੋਈ ਦਈਏ ਕੋਈ, ਇਹਨਾਂ ਦੀ ਇੰਨੀਆਂ ਦਿਹਾੜੀਆਂ ਟੁੱਟਦੀਆਂ ਵਾ, ਕੋਈ ਪੁੱਛਦਾ ਨਹੀਂ ਜੀ।
ਅੱਛਾ ਅੱਛਾ। ਹੂੰ ਹੂੰ। ਅੱਛਾ, ਸਰਕਾਰ ਸੁਣਾਈ ਹੋਈ ਨਹੀਂ ਕੋਈ?
ਗਰੀਬ ਨਾ ਸੁਣਾਈ ਕੋਈ ਨਹੀਂ ਹੋਈ ਗਰੀਬ ਦੀ, ਕੋਈ ਪਿਲਸਨ ਵੀ ਨਹੀਂ ਸਾਡੇ ਤੱਕ ਲੱਗੀ।
ਅੱਛਾ।
ਵੇਖੋ ਉਮਰ ਕਿੰਨੀ ਹੋ ਗਈ ਆ।
ਹੂੰ, ਕੋਈ ਬਦਲਾਅ ਹੋਰ ਆਇਆ?
ਹਾਂ, ਕੋਈ ਬਦਲਾਅ ਨਹੀਂ ਆਇਆ ਡਿਆ। ਅਸੀਂ ਤੇ ਜਿੱਦਾਂ ਦੇ ਸੱਠ ਸਾਲ ਹੋ ਗਏ ਸਾਡੀ ਉਮਰ, ਸਾਨੂੰ ਕੁਛ ਨਹੀਂ ਮਿਲ ਲੱਭਾ ਹੀ ਨਹੀਂ, ਕੁਛ ਮਿਲਿਆ ਹੀ ਨਹੀਂ।
ਅੱਛਾ,
ਜਿੰਨੇ ਮੰਤਰੀ ਆਏ ਆ, ਜਿੰਨੇ ਐਮ ਐਲ ਏ ਆਏ ਆ, ਕਿਸੇ ਨੇ ਕੋਈ ਹਾਸਲ ਨਹੀਂ ਕੀਤਾ ਸਾਡਾ।
ਠੀਕ ਹੈ। ਅੱਛਾ, ਮਤਲਬ ਸਰਕਾਰ ਤੋਂ ਖੁਸ਼ ਹੈ ਨਹੀਂ?
ਹਾਂਜੀ।
ਖੁਸ਼ ਹੈ ਨਹੀਂ ਸਰਕਾਰ ਤੋਂ?
ਨਾ ਜੀ, ਅਸੀਂ ਕੋਈ ਸਰਕਾਰ ਕੋਲ ਕੋਈ ਖੁਸ਼ੀ ਨਹੀਂ, ਸਾਡੇ ਕੋਈ ਸਹੂਲਤ ਹੀ ਨਹੀਂ ਦਿੱਤੀ। ਗਰੀਬਾਂ ਨੂੰ ਗਰੀਬਾਂ ਨੂੰ ਤਾਂ ਖ- ਖਾਲੀ ਸ਼ਰਾਬਾਂ ਪਿਆਲ ਦਿੰਦੇ ਆ ਤੇ ਪੀ ਕੇ ਤੇ ਡਿੱਗੇ ਰਹਿੰਦੇ ਆ।
ਠੀਕ ਹੈ। ਹੂੰ।
ਹੁਣ ਅੱਜ ਕੱਲ੍ਹ ਵੋਟ ਵੋਟਾਂ ਹੋਣ ਡੀਆਂ ਤੇ ਗਰੀਬਾਂ ਦੀ ਕੋਈ ਇਹ, ਕਰਨ ਮੰਗ ਵੀ ਤੁਹਾਨੂੰ ਆਹ ਕੁਛ ਦਾਂਗੇ, ਤੁਹਾਨੂੰ ਕੋਈ ਬਾਊਂਸ ਤੁਹਾਡਾ ਦਾਂਗੇ ਜਾਂ ਕੁਛ ਤੁਹਾਨੂੰ ਦਿ- ਇੰਨੀਆਂ ਦਿਹਾੜੀਆਂ ਟੁੱਟਦੀਆਂ ਪੈਸੇ ਦਾਂਗੇ।
ਠੀਕ ਹੈ।
ਕੋਈ ਹੱਲ ਹੀ ਨਹੀਂ ਕਰਦੇ ਸਾਡਾ ਤੇ।
ਅੱਛਾ।
ਗਰੀਬ ਦੀ ਅਜੇ ਤੱਕ ਕਦੀ ਖਬਰ ਹੀ ਨਹੀਂ ਲੱਗੀ, ਕਿਸੇ ਮੰਤਰੀ ਨੇ ਜੇ ਲਾਈ ਅਜੇ ਤੱਕ।
ਠੀਕ ਹੈ। ਨਾ ਕੋਈ ਸੁਣਾਈ ਹੋਈ?
ਨਾ ਕੋਈ ਸੁਣਾਈ ਵੀ ਨਹੀਂ ਹੋਈ।
ਅੱਛਾ, ਕੋਈ ਸਰਕਾਰ ਬਦਲਣ ਤੋਂ ਬਾਅਦ ਵੀ ਨਹੀਂ ਫਰਕ ਪਿਆ?
ਹਾਂ, ਨਾ ਕੋਈ ਬਦ ਖੜਕ ਨਹੀਂ ਪਿਆ। ਵੱਡੇ ਲੋਕ ਜਿਹੜੇ ਆ ਉਹ ਡ- ਲੈ ਜਾਂਦੇ ਆ, ਕਰਜ਼ਾ ਵੀ ਲੈ ਜਾਂਦੇ ਆ।
ਹੂੰ।
ਗਰੀਬਾਂ ਨੂੰ ਮੁੜ ਤੋਂ ਕਹਿੰਦੇ ਆ ਵੀ ਤੁਸੀਂ ਇੱਦਾਂ ਤੁਰੇ ਫਿਰੋ, ਜੇ ਲੈ ਵੀ ਲੈਣਾ ਕਰਜ਼ਾ ਉਹਨਾਂ ਕੋਲ ਅੱਧਾ ਕੱਟ ਲੈਂਦੇ ਆ।
ਅੱਛਾ।
ਹਾਂ, ਕੁਛ ਨਹੀਂ ਸਾਡੇ ਪੱਲੇ ਅੱਜ ਤੱਕ ਨਹੀਂ ਪਿਆ। ਜਾਂ ਕੋਈ ਕੋਠਿਆਂ ਦੀ ਗਰਾਂਟਾਂ ਪਿੱਛੇ ਮੋਦੀ ਨੇ ਦਿੱਤੀਆਂ ਤੇ ਸਰਪੰਚ ਨੂੰ ਆਉਂਦੇ ਹਾਂ ਕੋਈ ਦਵਾ, ਕਹਿੰਦਾ ਕੁਛ ਨਹੀਂ ਹੈਗਾ।
ਠੀਕ ਹੈ।
ਹਾਂ, ਅਸੀਂ ਤਾਂ ਉੱਥੇ ਚੁੱਪ ਹੋ ਜਾਂਦੇ ਹਾਂ, ਕਿਸੇ ਗੱਲ 'ਚ ਗਰੀਬ ਨੂੰ ਪੁੱਛਦੇ ਹੀ ਨਹੀਂ ਗੇ।
ਠੀਕ ਹੈ ਜੀ।
ਹਾਂ।
ਸਰਕਾਰ ਨਵੀਂ ਬਣਾਈ ਸੀ, ਕੋਈ ਫਰਕ ਨਹੀਂ ਪਿਆ?
ਮਹਾਰਾਜ, ਫਰਕ ਪਿਆ ਤਾਂ ਤਾਂ ਹੀ ਪਤਾ ਲੱਗੇਗਾ ਨਾ ਸਾਡਾ ਕੋਈ ਕੰਮ ਹੋਵੇ ਤੇ। ਤੇ ਜੇ
ਅੱਛਾ, ਫਿਰ ਹੁਣ ਇਸ ਵਾਰੀ ਕਿਹਨੂੰ ਜਿਤਾਓਗੇ?
ਮਹਾਰਾਜ ਜਾਂ ਸਾਡੇ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ, ਜਦੋਂ ਕੋਈ ਕੰਮ ਹੀ ਨਹੀਂ ਕਰਦਾ ਤਾਂ ਕੀ ਕਰੀਏ ਅਸੀਂ?
ਅੱਛਾ।
ਕੀ ਕਰੀਏ? ਕਾਂਗਰਸ ਨੂੰ ਵੇਖਿਆ, ਅਕਾਲੀਆਂ ਨੂੰ ਵੇਖਿਆ, ਹੁਣ ਝਾੜੂ ਪਾਰਟੀ ਨੂੰ ਵੇਖਿਆ।
ਇਹਨਾਂ ਨੂੰ ਵੀ।
ਹੁਣ ਜੇ ਫਾਈਲ ਆਈ ਹੈ ਤੇ ਮੇਰੀ ਪੈਨਸ਼ਨ ਨਹੀਂ ਲਾਗੂ ਹੋਈ ਤੇ ਮੈਂ ਕੀ ਕਰ ਸਕਦਾ?
ਹੂੰ।
ਤੁਸੀਂ ਦੱਸ ਦਿਓ, ਜਦੋਂ ਕਹੋ ਅਸੀਂ ਵੋਟ ਪਾ ਦਿੰਦੇ ਹਾਂ।
ਪਹਿਲਾਂ ਸਨੀ ਦਿਓਲ ਜਿਤਾਇਆ ਸੀ, ਉਹਨੇ ਕੁਛ ਕੀਤਾ ਨਹੀਂ?
ਉਹਨੇ ਕੀ ਕੀਤਾ? ਉਹਦੇ ਲੱਭਾ ਹੀ ਨਹੀਂ, ਪਤਾ ਨਹੀਂ ਕਿੱਥੇ ਵੜ ਗਿਆ।
ਅੱਛਾ, ਠੀਕ ਹੈ।
ਉਹ ਆਇਆ ਬਟਾਲੇ? ਉਹ ਮੂਤਣ ਵੀ ਨਹੀਂ ਆਇਆ ਬਟਾਲੇ।
ਅੱਛਾ।
ਹਾਂ, ਜਿਹੜਾ ਕਰੋੜਾਂ ਅਰਬਾਂਪਤੀ ਜਹਾਜ਼ਾਂ 'ਚ ਉੱਡਣ ਵਾਲਾ ਬੰਦਾ ਉਹ ਇੱਥੇ ਆਏਗਾ?
ਠੀਕ ਹੈ। ਫਿਰ ਹੁਣ ਕਿਹਨੂੰ ਜਿਤਾਓਗੇ ਇੱਥੋਂ, ਲੋਕਲ ਨੂੰ ਕਿ ਕਿਸੇ ਹੋਰ ਨੂੰ?
ਉਹ ਮਹਾਰਾਜ, ਅਸੀਂ ਲੋਕਲ ਨੂੰ ਜਿਤਾ ਦਿੰਦੇ ਆ, ਕਾਂਗਰਸ ਨੂੰ ਜਿਤਾ ਦਿੰਦੇ ਹਾਂ।
ਹਾਂ।
ਅਸੀਂ ਤੇ ਵੋਟ ਪਾਉਣੀ ਆ, ਪੰਜ ਵੋਟਾਂ ਆਈਆਂ ਪਾ ਦਿੰਦੇ, ਪਰ ਕੰਮ ਤੇ ਕੋਈ ਕਰੇ ਸਾਡਾ।
ਹੂੰ।